ਸਾਡੇ ਨਾਲ ਪ੍ਰਧਾਨ ਨੇ ਸਤਨਾਮ ਸਿੰਘ ਪੰਨੂ, ਜਿਹੜੇ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਇੱਥੇ ਮੌਜੂਦ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕੀ ਮਸਲਾ ਸਾਰਾ, ਕੀ ਗੱਲਬਾਤ ਹੈ, ਕੀ ਰੌਲਾ ਹੈ। ਅੱਜ ਇਹ ਗੇਟ ਬੰਦ ਕਰਕੇ ਬੈਠੇ ਨੇ, ਕਿਉਂ ਬੈਠੇ ਨੇ? ਬਾਹਰ ਪੁਲਿਸ ਪ੍ਰਸ਼ਾਸਨ ਖੜਾ ਹੈ, ਅੰਦਰ ਕਿਸਾਨ ਯੂਨੀਅਨ ਵਾਲੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਖੜੇ ਨੇ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖੀਆਂ ਤੁਸੀਂ ਕਿ ਲੰਮੇ ਸਮੇਂ ਤੋਂ ਇੱਥੇ ਬੈਠੇ ਹੋਏ ਨੇ, ਪਿਛਲੇ ਤਿੰਨ ਦਿਨਾਂ ਤੋਂ ਬੈਠੇ ਹੋਏ ਨੇ, ਬਹੁਤਾਤ ਦੇ ਵਿੱਚ ਬੈਠੇ ਹੋਏ ਨੇ। ਪੂਰਾ ਮੋਗਾ ਡਿਸਟ੍ਰਿਕਟ ਅੱਜ ਇਹਨਾਂ ਨੇ ਇਕੱਠਾ ਕੀਤਾ ਹੋਇਆ। ਆਪਾਂ ਉਹਨਾਂ ਤੋਂ ਜਾਣਦੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਮਸਲਾ ਕੀ ਹੈ, ਮੁਸ਼ਕਲ ਕੀ ਹੈ, ਇੱਥੋਂ ਤੱਕ ਨੌਬਤ ਕਿਉਂ ਹੈ?
ਹਾਂਜੀ, ਇਹ ਮਸਲਾ ਇਹ ਆ ਵੀ ਧਰਮਕੋਟ ਤਹਿਸੀਲ ਦਾ ਪਿੰਡ ਆ ਦਇਆ ਕਲਾਂ ਉਹ ਹਲਕਾ ਧਰਮਕੋਟ 'ਚ ਪੈਂਦਾ ਤੇ ਉਹਦਾ ਜਿਹੜਾ ਵੀਡੀਓ ਦਫ਼ਤਰ ਆ, ਬਲਾਕ ਦਫ਼ਤਰ, ਉਹ ਇੱਥੇ ਇਸੇ ਕੋਟ ਆ ਜਿੱਥੇ ਅਸੀਂ ਬੈਠੇ ਹੋਏ ਹਾਂ।
ਜੀ, ਜੀ।
ਉਹਦਾ ਨਾਲੀ ਦਾ ਮਸਲਾ ਸਿਰਫ ਉਹਦੇ ਘਰ ਦਾ ਜਿਹੜਾ ਪ੍ਰਦੂਸ਼ਣ ਪਾਣੀ ਨਿਕਲਣਾ ਸੀ, ਉਹ ਨਾਲੀ ਬਣਨੀ ਪੰਦਰਾਂ ਵੀਹ ਫੁੱਟ। ਉਹਦੇ ਉਧਰਲੇ ਬੰਨੇ ਵੀ ਜਿਹੜਾ ਲਾਡੀ ਢੋਸ ਦੇ ਕਹਿਣ ਤੇ ਪਿੰਡ ਦੀ ਪੰਚਾਇਤ ਨੇ ਉਧਰ ਵੀ ਬਣਾਤੀ, ਉਧਰ ਵੀ ਬਣਾਤੀ, ਦੋਨੇ ਬੰਨੇ ਬਣ ਗਈਆਂ, ਨਾਲ ਟਾਈਲਾਂ ਲੱਗ ਗਈਆਂ। ਉਹਦੀ ਆਂਦੇ ਵੀ ਨਾਲੀ ਤੇਰੀ ਨਹੀਂ ਬਣਾਉਣੀ, ਆਂਦਾ ਮੇਰੀ ਨਾਲੀ ਬਣਾ ਦਿਓ। ਆਂਦੇ ਵੀ ਤੇਰੀ ਨਾਲੀ ਇਸ ਕਰਕੇ ਨਹੀਂ ਬਣਾਉਣੀ, ਤੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਕਾਇਦਾ ਪ੍ਰਧਾਨ ਹੈ ਪਿੰਡ ਦਾ, ਇਹ ਛੱਡ ਦੇ ਤੇ ਲਾਡੀ ਢੋਸ ਨੂੰ ਇੱਥੇ ਪਿੰਡ ਸਾਦੇ ਆ ਤੇ ਤੂੰ ਉਹਨਾਂ ਦਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾ ਤੇ ਪਰਨਾ ਪਵਾ ਲਾ ਉਹਨਾਂ ਦਾ।
ਇਹ ਗੱਲ ਕਿਹਨੇ ਕਹੀ?
ਇਹ ਪਿੰਡ ਦੇ ਸਰਪੰਚ ਨੇ ਕਹੀ।
ਸਰਪੰਚ ਨੇ।
ਸਰਪੰਚ ਨਹੀਂ ਗਾ, ਸਰਪੰਚ ਦਾ ਜਿਹੜਾ ਸਹੁਰਾ ਵਾ, ਸਰਪੰਚ ਉੱਥੇ ਬੀਬੀ ਆ ਨਵਜੋਤ ਕੌਰ, ਉਹਦਾ ਸਹੁਰਾ ਵਾ ਭਿੰਦਰ ਸਿੰਘ, ਉਹਨਾਂ ਨੇ ਕਹੀ ਆ।
ਅੱਛਾ।
ਤੇ ਉਹ ਤੋਂ ਬਾਅਦ ਫਿਰ ਇੱਥੇ ਮਿਲੇ ਆ ਜੀ ਅਸੀਂ, ਇੱਥੇ ਬੀਡੀਓ ਸਾਹਿਬ ਨੂੰ ਮਿਲੇ, ਡੀਡੀਪੀ ਸਾਹਿਬ ਨੂੰ ਮਿਲੇ, ਸਾਰਿਆਂ ਨੂੰ ਮਿਲੇ, ਦਰਖਾਸਤਾਂ ਦਿੱਤੀਆਂ। ਉਹਨਾਂ ਨੇ ਕਿਹਾ ਵੀ ਨਾਲੀ ਬਣਨ ਵਾਲੀ ਆ, ਨਾਲੀ ਬਣਨੀ ਚਾਹੀਦੀ ਆ। ਜੇਈ ਨੇ ਰਿਪੋਰਟ ਕੀਤੀ ਨਾਲੀ ਬਣਨੀ ਚਾਹੀਦੀ ਆ, ਸੈਕਟਰੀ ਨੇ ਰਿਪੋਰਟ ਕੀਤੀ ਨਾਲੀ ਬਣਨੀ ਚਾਹੀਦੀ ਆ, ਡੀਡੀਓਪੀ ਨੇ ਕਿਹਾ ਨਾਲੀ ਬਣਨੀ ਚਾਹੀਦੀ ਹੈ, ਬੀਡੀਓ ਕਹਿੰਦਾ ਨਾਲੀ ਬਣਨੀ ਚਾਹੀਦੀ ਆ। ਫੇਰ ਨਹੀਂ ਬਣਾਈ। ਫੇਰ ਪੱਚੀ ਅਗਸਤ ਨੂੰ ਧਰਨਾ ਦਿੱਤਾ ਇੱਥੇ, ਇੱਥੇ ਧਰਨਾ ਦਿੱਤਾ, ਇਸ ਤਰ੍ਹਾਂ ਗੇਟ ਬੰਦ ਹੋਇਆ। ਉਦੋਂ ਇਹਨਾਂ ਵਿਸ਼ਵਾਸ ਦਵਾਇਆ ਵੀ ਦੋ ਦਿਨ ਤੁਹਾਡੀ ਨਾਲੀ ਬਣਾ ਦਿੰਦੇ ਆ। ਅੱਜ ਮਹੀਨਾ ਫੇਰ ਹੋ ਗਿਆ, ਇੱਕ ਮਹੀਨਾ ਬਾਅਦ ਨਾਲੀ ਫੇਰ ਕੋਈ ਨਾਲੀ ਨਹੀਂ ਬਣੀ। ਹੁਣ ਤਿੰਨ ਦਿਨ ਤੋਂ ਅਸੀਂ ਬੈਠੇ ਹੋਏ ਆ। ਤਿੰਨ ਦਿਨ ਦੇ ਵਿੱਚ ਇਹਨਾਂ ਨੇ ਪਹਿਲੇ ਦਿਨ ਜਿੱਦਣ ਅਸੀਂ ਬੈਠੇ ਆ ਤੇਈ ਤਰੀਕ ਨੂੰ, ਉਦਣ ਹੀ ਇਹਨਾਂ ਨੇ ਆਣ ਕੇ ਵਿਸ਼ਵਾਸ ਦਵਾਇਆ ਕਿ ਸਵੇਰੇ ਨਾਲੀ ਬਣ ਜੂਗੀ। ਬੀਡੀਓ ਨੇ ਸੈਕਟਰੀ ਡਿਊਟੀ ਲਾਤੀ ਵੀ ਨਾਲੀ ਬਣਾ ਦਿਓ ਸਵੇਰੇ ਜੀ, ਉਹ ਕਹਿੰਦਾ ਮੈਂ ਬਣਾ ਦਿੰਦਾ। ਉਹ ਸਵੇਰੇ ਸਾਰਾ ਸਮਾਨ ਲੈ ਕੇ, ਮਿਸਤਰੀ ਲੈ ਕੇ, ਇੱਟਾਂ, ਸੀਮੈਂਟ, ਬਜਰੀ ਜੋ ਵੀ ਉੱਥੇ ਚਾਹੀਦਾ ਸੀ, ਟਾਈਲਾਂ, ਉਹ ਉੱਥੇ ਉੱਥੇ ਚੱਲ ਜਾਂਦਾ ਵਾ ਤੇ ਮਿਸਤਰੀ ਲਾਉਣ ਲੱਗਦਾ ਵਾ। ਉਧਰੋਂ ਪਿੱਛੋਂ ਫੇਰ ਫੋਨ ਜਾਂਦਾ ਐਮਐਲਏ ਦਾ ਵੀ ਨਾਲੀ ਨਹੀਂ ਬਣਾਉਣੀ।
ਜੀ।
ਫੇਰ ਨਾਲ ਉਹ ਸਮਾਨ ਚੁੱਕ ਕੇ ਫੇਰ ਚੱਲ ਜਾਂਦੇ। ਕੱਲ੍ਹ ਦੀ ਗੱਲ ਆ ਦਸ ਗਿਆਰਾਂ ਬਾਰਾਂ ਵਜੇ ਦੀ, ਬਾਰਾਂ ਕੁ ਵਜੇ ਸਮਾਨ ਚੁੱਕਿਆ ਗਿਆ ਫੇਰ ਉੱਥੋਂ।
ਅੱਛਾ।
ਤੇ ਅਸੀਂ ਕੱਲ੍ਹ ਪਰਸੋਂ ਵੀ ਬੈਠੇ ਸੀ, ਕੱਲ੍ਹ ਵੀ ਇੱਥੇ ਬੈਠੇ ਹਾਂ, ਅੱਜ ਵੀ ਸਾਡੀ ਕੋਈ ਸੁਣਵਾਈ ਨਹੀਂ। ਸਵੇਰ ਦੀ ਸਵੇਰ ਦੇ ਅਸੀਂ ਇੱਥੇ ਬੈਠੇ ਹਾਂ, ਕੋਈ ਸੁਣਵਾਈ ਨਹੀਂ।
ਜੀ।
ਹਾਰ ਕੇ ਅਸੀਂ ਤਿੰਨ ਵਜੇ ਦੇ ਕਰੀਬ ਆ ਗੇਟ ਬੰਦ ਕੀਤਾ ਵਾ। ਜੋ ਗੇਟ ਬੰਦ ਕੀਤਾ ਵਾ ਉਦੋਂ ਪੁਲਿਸ ਪ੍ਰਸ਼ਾਸਨ ਆਇਆ ਵਾ, ਆਂਦੇ ਜੋ ਤੇ ਇੱਥੇ ਨਹੀਂ ਹੈਗੇ। ਅਸੀਂ ਫਿਰ ਨਹੀਂ ਹੈਗੇ ਤੁਸੀਂ ਤਾਂ ਕਿਤੇ ਡਿਊਟੀ ਲਾ ਦਿਓ ਕਿ ਮੁਲਾਜ਼ਮ ਦੀ, ਆਹ ਮੁਲਾਜ਼ਮ ਤੁਹਾਡੇ ਕੋਲ ਕਿਸੇ ਦੀ ਮੁਲਾਜ਼ਮ ਡਿਊਟੀ ਲਾਓ, ਤਹਿਸੀਲਦਾਰ ਦੀ ਲਾ ਦਿਓ ਵੀ ਨਾਲ ਹੀ ਉੱਥੇ ਉੱਥੇ ਬਣਾ ਦਿਓ।
ਨਾਲੀ ਬਣਾ ਦਿਓ, ਨਾਲੀ ਦਾ ਕੀ ਆ, ਨਾਲੀ ਕੋ ਬਣਾਉਣ ਦਾ ਕੀ ਆ, ਪਰ ਕੁਛ ਵੀ ਸੁਣਵਾਈ ਨਹੀਂ।
ਪ੍ਰਧਾਨ ਜੀ,
ਅਸੀਂ ਡਟੇ ਹੋਏ ਆ, ਸਾਡਾ ਧਰਨਾ ਇੱਥੇ ਲਗਾਤਾਰ ਜਾਰੀ ਆ। ਜਿਹੜੇ ਮੁਲਾਜ਼ਮ ਆ ਉਹ ਸਾਡੇ ਵੀਰ ਆ, ਉਹਨਾਂ ਨੂੰ ਰਸਾ ਆਪਣਾ ਪ੍ਰਸ਼ਾਦਾ ਵਗੈਰਾ ਪਹਿਲਾਂ ਛਕਾਵਾਂਗੇ, ਫਿਰ ਆਪ ਛਕਾਂਗੇ। ਇਹ ਸਾਡਾ ਦਸਤੂਰ ਆ, ਇਹ ਸਾਡੀ ਵਿਰਸਾ ਵਾ ਸਾਡਾ ਪੰਜਾਬੀਆਂ ਦਾ। ਦੂਸਰੇ ਬੰਨੇ ਜਿਹੜੀਆਂ ਭੈਣਾਂ ਬੀਬੀਆਂ ਬੜੇ ਸਤਿਕਾਰ ਨਾਲ ਅਸੀਂ ਜਿਹੜੀਆਂ ਮੁਲਾਜ਼ਮ ਸਾਰੀਆਂ ਭੇਜਤੀਆਂ ਵਾ, ਇੱਥੇ ਬੈਠੇ ਆ ਅਸੀਂ, ਇਹਨਾਂ ਦੇ ਹਰ ਜ਼ੁਲਮ ਤੇ ਜ਼ਬਰ ਦਾ ਮੁਕਾਬਲਾ ਕਰਨ ਨੂੰ ਤਿਆਰ ਆ। ਜਾਂ ਤੇ ਨਾਲੀ ਬਣਾਉਣ ਜਾਂ ਫਿਰ ਤੋਂ ਕੁੱਟ ਕੇ ਸਾਨੂੰ ਉਠਾ ਦੇਣ।
ਪ੍ਰਧਾਨ ਜੀ, ਦੋ ਕੁ ਗੱਲਾਂ ਮੈਂ ਕਰਨੀਆਂ ਚਾਹਾਂਗਾ, ਕਿਉਂਕਿ ਮੈਂ ਤੁਹਾਡੇ ਕੋਲੇ ਆਇਆ, ਮੈਂ ਹਜੇ ਦੂਸਰੇ ਪਾਰਟੀ ਕੋਲੇ ਨਹੀਂ ਗਿਆ, ਉਹਨਾਂ ਦਾ ਪੱਖ ਮੈਂ ਨਹੀਂ ਲਿਆ। ਬਾਰ-ਬਾਰ ਜਿਹੜਾ ਜ਼ਿਕਰ ਹੈ, ਮੈਂ ਅਸੀਂ ਤੁਹਾਡੇ ਲਾਈਵ ਵੀ ਦੇਖਦੇ ਹਾਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ, ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੀਆਂ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਵੀ ਤੁਸੀਂ ਬਾਰ-ਬਾਰ ਇੱਕ ਜ਼ਿਕਰ ਕੀਤਾ ਕਿ ਹਲਕਾ ਵਿਧਾਇਕ ਇਹਦੇ ਵਿੱਚ ਇਨਵੋਲਵ। ਮੇਰੇ ਖਿਆਲ ਦੇ ਮੁਤਾਬਕ ਕੋਈ ਵੀ ਜਿਹੜਾ ਹਲਕਾ ਵਿਧਾਇਕ, ਕੋਈ ਵੀ ਵਿਧਾਇਕ ਹੋਵੇ ਜਾਂ ਕੋਈ ਵੀ ਲੀਡਰ ਹੋਵੇ, ਉਹ ਛੇਤੀ ਕਿਤੇ ਇੱਕ ਦੋ ਪੰਜ ਸੱਤ ਵੋਟਾਂ ਦੀ ਖਾਤਰ ਪੰਜ ਹਜ਼ਾਰ ਜਾਂ ਦਸ ਹਜ਼ਾਰ ਜਾਂ ਇਸ ਤੋਂ ਵੱਧ ਜਿਹੜੀ ਵੋਟ ਖਰਾਬ ਨਹੀਂ ਕਰੂਗਾ। ਕੀ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਹੈਗਾ ਵਿਧਾਇਕ ਲਾਡੀ ਢੋਸ ਦੇ ਨਾਲ ਤੁਸੀਂ ਸੰਪਰਕ ਕੀਤਾ, ਤੁਹਾਡੀ ਸੰਸਥਾ ਨੇ ਸੰਪਰਕ ਕੀਤਾ, ਤੁਹਾਡੀ ਕਿਸਾਨ ਯੂਨੀਅਨ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਬੈਠ ਕੇ ਆਪਾਂ ਨਿਬੇੜ ਦਈਏ, ਕਿਉਂਕਿ ਨਿਬੜਨਾ ਤਾਂ ਬੈਠ ਕੇ ਹੀ ਹੈ ਜੀ।
ਇੱਧਰ ਦੇਖੋ, ਅਸੀਂ ਐਮਐਲਏ ਨਾਲ ਕੋਈ ਸੰਪਰਕ ਨਹੀਂ ਕੀਤਾ, ਨਾ ਐਮਐਲਏ ਨੇ ਸਾਡੇ ਨਾਲ ਕੀਤਾ, ਨਾ ਕੀਤਾ।
ਅੱਛਾ ਜੀ, ਨਾ ਉਹਨਾਂ ਵੱਲੋਂ ਕੀਤਾ ਗਿਆ ਨਾ ਤੁਹਾਡੇ ਵੱਲੋਂ
ਨਹੀਂ, ਇੱਧਰ ਦੇਖੋ, ਅਸੀਂ ਤੇ ਬੀਡੀਓ ਦਫ਼ਤਰ ਆ, ਜਿਹੜਾ ਪ੍ਰਸ਼ਾਸਨ ਆ, ਅਸੀਂ ਤੇ ਇਹਨਾਂ ਕੋਲ ਪਹੁੰਚ ਕੀਤੀ ਹੈ, ਇਹਨਾਂ ਕੋਲ ਸਾਡਾ ਆਉਣਾ ਬਣਦਾ ਸੀ, ਠੀਕ ਹੈ ਨਾ, ਤੇ ਅਸੀਂ ਇਹਨਾਂ ਕੋਲ ਆਏ ਆ।
ਜੀ। ਠੀਕ ਹੈ ਜੀ।
ਹੁਣ ਤੁਸੀਂ ਇਹ ਦੇਖੋ, ਕਿਸੇ ਸਰਪੰਚ ਦੀ ਇੰਨੀ ਹੈਸੀਅਤ ਹੈਗੀ ਆ ਵੀ ਉਹ ਇਸ ਤਰ੍ਹਾਂ ਸਮਾਨ ਚੁਕਾ ਦੇ?
ਹਾਂਜੀ ਜੀ,
ਆਹ ਬੀਡੀਓਪੀ ਆ, ਇਹਦੀ ਵਿਚਾਰੇ ਦੀ ਇੰਨੀ ਐਸੀ, ਇਹਨੇ ਤੇ ਆਪ ਉੱਥੇ ਆਰਡਰ ਕੀਤਾ ਸਾਡੇ ਸਾਹਮਣੇ, ਤਹਿਸੀਲਦਾਰ ਦੇ ਸਾਹਮਣੇ, ਡੀਐਸਪੀ ਦੇ ਸਾਹਮਣੇ ਆਰਡਰ ਕੀਤਾ ਵੀ ਬਣਾ ਦੇ ਆਪਣਾ ਸੈਕਟਰੀ ਸਾਹਿਬ ਸਵੇਰੇ ਨਾਲ ਹੀ ਬਣਾ।
ਠੀਕ ਹੈ ਜੀ। ਅੱਛਾ,
ਉਹਦਾ ਜਦੋਂ ਤੁਸੀਂ ਆਰਡਰ ਕਰਤਾ ਬਣ ਗਈ ਜੀ।
ਹਾਂਜੀ
ਇੱਕ ਪਰਸੋਂ ਤਕਾਲਾਂ ਦੀ ਗੱਲ ਹੈ, ਸ਼ਾਮ ਦੀ ਚਾਰ ਵਜੇ ਦੀ।
ਜੀ,
ਹੁਣ ਤੁਸੀਂ ਇਹ ਦੇਖੋ ਵੀ ਬੀਡੀਓਪੀ ਦੀ ਜਿਹੜਾ ਆਪ ਆਰਡਰ ਕਰ ਰਿਹਾ, ਅਗਲੇ ਦਿਨ ਉਹ ਅਗਲੇ ਦਿਨ ਉਹ ਕਿਉਂ ਆਪਣਾ ਸਮਾਨ ਉੱਥੋਂ ਚੁਕਾਊਗਾ?
ਹਾਂਜੀ
ਇਹ ਫਿਰ ਕੌਣ ਚੁਕਾ ਰਿਹਾ? ਭਗਵੰਤ ਮਾਨ ਦੀ ਸਰਕਾਰ ਚੁਕਾ ਰਹੀ ਹੈ ਜਾਂ ਫਿਰ ਲਾਡੀ ਢੋਸ ਚੁਕਾ ਰਿਹਾ? ਕੀ ਅਸੀਂ ਅਸੀਂ ਕੀ ਹੋਰ ਅੰਦਾਜ਼ਾ ਲਾਈਏ ਦੱਸੋ? ਫਿਰ ਕੌਣ ਜ਼ਿੰਮੇਵਾਰ ਆ, ਸਾਨੂੰ ਦੱਸਿਆ ਜਾਵੇ। ਫਿਰ ਹੋਰ ਕੌਣ ਜ਼ਿੰਮੇਵਾਰ ਆ? ਜੇ ਐਮਐਲਏ ਜ਼ਿੰਮੇਵਾਰ ਨਹੀਂਗਾ, ਪ੍ਰਸ਼ਾਸਨ ਜ਼ਿੰਮੇਵਾਰ ਨਹੀਂਗਾ, ਤੇ ਫਿਰ ਬੀਡੀਓ ਨੂੰ ਕਿੱਥੋਂ ਪੱਖ ਆਈ ਕਿ ਸਮਾਨ ਚੁੱਕ ਲਿਓ?
ਜੀ। ਹੁਣ ਤੁਸੀਂ ਦਰਵਾਜ਼ਾ ਬੰਦ ਕੀਤਾ, ਗੇਟ ਬੰਦ ਕੀਤਾ ਹੋਇਆ, ਤੁਸੀਂ ਅੰਦਰੋਂ, ਪ੍ਰਸ਼ਾਸਨ ਬਾਹਰ ਹੈ।
ਇਹ ਹੱਲ ਹੁੰਦੇ ਆ।
ਹਾਂ
ਅਸੀਂ ਤੇ ਅਸੀਂ ਤੇ ਬੈਠ ਅਸੀਂ ਕਦੀ ਬੈਠਣ ਤੋਂ ਭੱਜੇ ਹੀ ਨਹੀਂ।
ਜੀ
ਹੁਣ ਵੀ ਜੋ ਪ੍ਰਸ਼ਾਸਨ ਸਾਡੇ ਨਾਲ ਗੱਲ ਕਰੂਗਾ ਬੈਠ ਕੇ, ਜੇ ਕੋਈ ਹੱਲ ਨਿਕਲ ਜੂਗਾ ਠੀਕ ਆ, ਜੇ ਨਹੀਂ ਨਿਕਲਦਾ ਫਿਰ ਅਗਲੀ ਆਪਣੀ ਸਾਡੀ ਜ਼ਿਲ੍ਹਾ ਕਮੇਟੀ ਸਾਰੀ ਇੱਥੇ ਆਈ ਹੋਈ ਆ, ਅਸੀਂ ਉਹਦੇ ਨਾਲ ਬੈਠ ਕੇ ਵਿਚਾਰ ਕਰਾਂਗੇ।
ਜੀ।
ਆ ਮੇਰੇ ਵੀਰੋ, ਇਹ ਹੀ ਤਰੀਕਾ ਵਾ ਲੜਾਈ ਦਾ। ਆ ਤੁਹਾਡੇ ਸੰਘਰਸ਼ ਦੇ ਦਬਾਅ ਹੇਠ ਜਿਹੜੇ ਸਵੇਰ ਦੇ ਉੱਲੂ ਬਾਟੇ ਬਣੇ ਹੋਏਗੇ, ਗੁੰਗੇ ਤੋਤੇ ਬਣੇ ਹੋਏਗੇ, ਉਹ ਗੁੰਗੇ ਤੋਤੇ ਤੁਸੀਂ ਬੁਲਾਏ ਆ।
BDPO Moga to ਆਏ ਆ। ਜਿਹੜਾ ਇੱਥੋਂ ਦਾ BDPO ਆ, ਉਹ ਕਿਤੇ ਚੰਡੀਗੜ੍ਹ ਗਿਆ। ਡੀਡੀਓਪੀ ਜਿਹੜਾ ਵਾ, ਬਲਾ- ਜਿਹੜਾ ਜ਼ਿਲ੍ਹੇ ਦਾ ਹੁੰਦਾ ਵਾ ਪੰਚਾਇਤ ਵਿਕਾਸ ਅਫਸਰ, ਉਹ ਵੀ ਉੱਥੇ ਚੰਡੀਗੜ੍ਹ ਆ। ਏਡੀਸੀ ਵਿਕਾਸ ਵੀ ਉੱਥੇ ਕੋਈ ਮੀਟਿੰਗਾਂ ਮਾਟਿੰਗਾਂ ਹੋਣਗੀਆਂ ਜਿਸ ਤਰ੍ਹਾਂ ਦੇ ਹੈਗੇ ਆ ਇਹ। ਤੇ ਉਹਦੇ ਤੇ ਹੁਣ ਗੱਲ ਖੁੱਲ੍ਹ ਕੇ ਹੋਈ ਆ। ਅਸੀਂ ਕਿਹਾ ਇਹ ਬਾਰ-ਬਾਰ ਭਰੋਸੇ ਜਿਹੜੇ ਤੁਹਾਡੇ ਟੁੱਟਦੇ ਆ, ਇਹਨਾਂ ਦਾ ਬਣੂ ਕੀ? ਅੱਜ ਤੇ ਅਸੀਂ ਗੇਟ ਬੰਦ ਕੀਤਾ, ਜੇ ਦੁਬਾਰਾ ਭਰੋਸਾ ਜਿਹੜਾ ਹੁਣ ਤੁਸੀਂ ਦੇ ਰਹੇ ਜੋ ਕਿ ਸਵੇਰੇ ਨਾਲੀ ਬਣ ਜੂਗੀ ਚਾਰ ਵਜੇ ਤੱਕ, ਦਸ ਵਜੇ ਸ਼ੁਰੂ ਹੋ ਜੂ ਬਣਨੀ, ਨਾਲ ਪੁਲਿਸ ਭੇਜਾਂਗੇ। ਆਰਡਰ ਡੀਡੀਓਪੀ ਨਾਲ ਗੱਲ ਹੋ ਗਈ ਆ ਵੀਡੀਓ ਦੀ, ਜਿਹੜਾ ਵੀਡੀਓ ਇੱਥੇ ਘੱਲੇ ਆ, ਡੀਡੀਓਪੀ ਕਹਿ ਰਿਹਾ ਵੀ ਅਸੀਂ ਪੁਲਿਸ ਨਾਲ ਭੇਜਾਂਗੇ ਤੇ ਨਾਲ ਹੀ ਬਣਾ ਕੇ ਆਵਾਂਗੇ। ਆ ਜਾਓ ਯਾਰ, ਨਾ ਟਾਈਮ ਹੀ ਤਾਂ ਦੇ ਦਿਓ, ਥੋੜਾ ਰਾਹ ਦੇ ਦਿਓ। ਆ ਜਾਓ, ਆਇਓ ਐਸਐਚਓ ਸਾਹਿਬ, ਆ ਜਾਓ। ਇਹਨਾਂ ਨੇ ਕਿਹਾ ਵੀ ਆਪਣੇ ਵੀਡੀਓ ਸਾਹਿਬ ਨੇ ਵੀ ਸਵੇਰੇ ਡੀਡੀਓਪੀ ਸੇ ਆਰਡਰ ਕਰ ਦੇਣਗੇ, ਪੁਲਿਸ ਨਾਲ ਭੇਜਾਂਗੇ, ਐਸਐਚਓ ਜਿਹੜੇ ਜੀਤਵਾਲ ਦੇ ਆ ਉਹ ਨਾਲ ਜਾਣਗੇ, ਜਿਹੜੇ ਉਹ ਪਿੰਡ ਨੂੰ ਲੱਗਦਾ ਥਾਣਾ, ਉੱਥੇ ਆਪਣੀ ਫੋਰਸ ਭੇਜ ਕੇ ਤੇ ਉਹ ਗਲੀ ਬਣਾਉਣਗੇ। ਨਾਲੀ ਜਿਹੜੀ ਆ, ਗਲੀ ਨਹੀਂ ਨਾਲੀ ਆ ਇੱਕ ਹਿਸਾਬ ਦਾ, ਜੋ ਵੀ ਉੱਥੇ ਬਣਨ ਬਣਨ ਵਾਲਾ ਹੈਗਾ ਵਾ। ਹੁਣ ਉਹ 'ਚ ਇਹ ਆ ਗੱਲ ਵੀ ਜਿਹੜਾ ਰੋਕਦਾ ਵਾ ਪਿੰਦਰ ਸਿੰਘ, ਉਹ ਸਰਪੰਚ ਹੈ ਹੀ ਨਹੀਂਗਾ। ਉਹਦੀ ਨੂੰਹ ਸਰਪੰਚ ਆ ਨਵਜੋਤ ਕੌਰ ਬੇਟੀ ਜਿਹੜੀ ਆ, ਘਰ ਵਾਲੀ ਆ, ਚਲੋ ਘਰ ਵਾਲੀ ਆ, ਕੁਛ ਵੀ ਆ, ਘਰ ਵਾਲੀ ਉਹਦੀ ਸਰਪੰਚ ਆ ਨਵਜੋਤ ਕੌਰ, ਉਹ ਸਰਪੰਚ ਵੀ ਨਹੀਂਗਾ। ਉਹਦਾ ਭਰਾ ਉਹਦਾ ਰੋਕਦਾ, ਸੈਕਟਰੀ ਦੱਸ ਰਿਹਾ, ਸੈਕਟਰੀ ਜਿਹੜੇ ਜਿਹੜੇ ਕੱਲ ਗਏ ਸੀ, ਉਹ ਦੱਸ ਰਿਹਾ ਵੀ ਹੁਣ ਵੀ ਕਹਿ ਰਿਹਾ ਮੈਂ ਨਾਲੀ ਨਹੀਂ ਬਣ ਦੇਣੀ, ਤੇ ਫਿਰ ਕਾਨੂੰਨੀ ਕਾਰਵਾਈ ਉੱਤੇ ਕਿਉਂ ਨਹੀਂ ਹੁੰਦੀ ਪਈ? ਹੁਣ ਇਹ ਵੇਖੋ, ਜਾਂ ਤੇ ਹੁਣ ਸਵੇਰੇ ਕਾਨੂੰਨੀ ਕਾਰਵਾਈ ਆਂਦੇ ਵੀ ਕਰਾਂਗੇ ਤੇ ਨਾਲੀ ਬਣੂਗੀ, ਜੇ ਉਹ ਝਾੜਾ ਘੜਾ ਆਉਂਦਾ ਚੁੱਕ ਕੇ ਉਹਨੂੰ ਅੰਦਰ ਮਾਰਨ। ਇਹ ਹੁਣ ਵਿਸ਼ਵਾਸ ਇੱਥੇ ਵੀਡੀਓ ਸਾਹਿਬ ਦਵਾਉਂਦੇ ਆ। ਦੂਜੀ ਗੱਲ ਇਹਨਾਂ ਨੂੰ ਮੈਂ ਕਹਿਤੀ ਹੈ, ਸਪਸ਼ਟ ਕਹਿਤੀ, ਮੇਰੇ ਸਾਹਮਣੇ ਖਲੋਤੇ ਆ। ਅੱਜ ਤੇ ਅਸੀਂ ਸਿਰਫ ਗੇਟ ਬੰਦ ਕੀਤਾ, ਇੱਥੇ ਸ਼ਾਂਤੀਪੂਰਨ ਤਰੀਕੇ ਨਾਲ ਬੈਠੇ ਆ, ਪਰ ਜਿਸ ਤਰ੍ਹਾਂ ਪ੍ਰਸ਼ਾਸਨ ਲਗਾਤਾਰ ਵਿਸ਼ਵਾਸ ਤੋੜ ਰਿਹਾ ਵਾ, ਜਿਸ ਤਰ੍ਹਾਂ ਸਰਕਾਰ ਤੋੜ ਰਹੀ ਆ, ਜਿੰਨੀ ਸਰਕਾਰ ਲੋਕਾਂ 'ਚ ਭਰੋਸੇ ਯੋਗਤਾ ਗਵਾ ਬੈਠੀ ਆ ਆਮ ਆਦਮੀ ਪਾਰਟੀ ਦੀ, ਇਹ ਫਿਰ ਲੋਕ ਅਗਲੀ ਵਾਰੀ ਜਦੋਂ ਆਉਣਗੇ ਫਿਰ ਇਸ ਤਰ੍ਹਾਂ ਨਹੀਂ ਆਉਣਗੇ ਕਿ ਹੋਰ ਤਰੀਕੇ ਨਾਲ ਆਉਣਗੇ, ਜਿਸ ਤਰ੍ਹਾਂ ਲਦਾਖ 'ਚ ਆਏ ਆ ਜਾਂ ਕਿਤੇ ਹੋਰ ਆਉਂਦੇ ਆ। ਇਹ ਫਿਰ ਲੋਕਾਂ ਨੂੰ, ਲੋਕਾਂ ਦਾ ਵਿਸ਼ਵਾਸ ਟੁੱਟ ਰਿਹਾ ਵਾ। ਕਰਨ ਕੀ ਲੋਕ, ਜਾਣ ਕਿੱਥੇ? ਲੁੱਟੇ ਪੁੱਟੇ ਜਾ ਰਹੇ ਆ, ਕਰਜ਼ੇ ਚੜੇ ਪਏ ਆ, ਖੁਦਕੁਸ਼ੀਆਂ ਕਰ ਰਹੇ ਆ, ਹੜ੍ਹਾਂ ਨੇ ਮਾਰੇ ਪਏ ਆ, ਉਤੋਂ ਐਮਐਲਏ ਦਾ ਤੇ ਸਰਕਾਰ ਦਾ ਜਿਹੜਾ ਵਾ ਅਤਿਆਚਾਰ ਚੱਲਦਾ। ਇਸ ਕਰਕੇ ਹੁਣ ਮੈਂ ਵੀਡੀਓ ਸਾਹਿਬ ਮੇਰੇ ਸਾਹਮਣੇ ਖਲੋਤੇ ਆ, ਮੋਗਾ ਟੂ ਮੋਗਾ ਟੂ ਤੋਂ ਵੀਡੀਓ ਸਾਹਿਬ, ਕੀ ਨਾਂ ਜੀ? ਸੁਖਦੀਪ ਸਿੰਘ। ਸੁਖਦੀਪ ਸਿੰਘ ਜੀ ਆ ਉਹ, ਆਓ ਜੀ ਵਿਸ਼ਵਾਸ ਜੀ।
ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੇਰੀ ਡਿਊਟੀ ਲਗਾਈ ਗਈ ਹੈ ਕਿ ਜੋ ਤੁਹਾਡੇ ਪਿੰਡ ਕੋਈ ਨਾਲੀ ਦਾ ਲੈ ਕੇ ਇਸ਼ੂ ਚੱਲ ਰਿਹਾ ਸੀਗਾ, ਦਇਆ ਕਲਾਂ ਦਰਸ਼ਨ ਸਿੰਘ ਜੋ ਵੀ ਹੈ, ਠੀਕ ਹੈ, ਉਸ ਸੰਬੰਧੀ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਊਟੀ ਲਗਾਈ ਗਈ ਹੈ।
ਦਇਆ ਕਰਨਾ ਦਰਸ਼ਨ ਸਿੰਘ
ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਆਪਦਾ ਜਿਹੜਾ ਨਾਲੀ ਦਾ ਕੰਮ ਸਵੇਰੇ ਦਸ ਵਜੇ ਸਟਾਰਟ ਹੋ ਜਾਊਗਾ। ਮੇਰੀ ਡੀ ਡੀ ਪੀ ਸਾਹਿਬ ਨਾਲ ਗੱਲ ਹੋ ਗਈ, ਉਹ ਰਿਟਨ ਆਰਡਰ ਬੀਡੀਪੀਓ ਸਾਹਿਬ ਨੂੰ ਕੋਟ ਈਸੇ ਖਾਂ ਨੂੰ ਦੇਣ ਲੱਗੇ ਆ। ਸਵੇਰੇ ਨੌ ਵਜੇ ਉਹਨਾਂ ਕੋਲ ਆਰਡਰ ਆ ਜਾਣਗੇ ਤੇ ਸਵੇਰੇ ਤੁਹਾਡਾ ਕੰਮ ਸਟਾਰਟ ਹੋ ਜਾਊਗਾ।
ਦਸ ਵਜੇ ਸਟਾਰਟ ਹੋ ਜੂ, ਕਿੰਨੇ ਵਜੇ ਖਤਮ ਹੋ ਜੂ?
ਹਾਂਜੀ ਹਾਂਜੀ, ਦਸ ਦਸ ਬਸ ਕੰਮ ਤਾਂ ਜੋ ਮਿਸਤਰੀ ਡਿਪੈਂਡ ਹੈ, ਜਿੰਨੇ ਵਜੇ ਮਰਜ਼ੀ, ਸਵੇਰੇ ਦਸ ਵਜੇ ਸਟਾਰਟ ਹੋ ਜਾਊ ਤੁਹਾਡਾ ਕੰਮ।
ਕੰਮ ਪੂਰਾ ਮੁਕੰਮਲ ਹੋ ਜੂ।
ਹਾਂਜੀ ਹਾਂਜੀ ਜੀ,
ਚਲੋ ਚਲੋ ਠੀਕ ਹੈ, ਧੰਨਵਾਦ ਜੀ। ਚਲੋ ਠੀਕ ਹੈ ਜੀ।
ਠੀਕ ਹੈ,
ਬਸ ਉਧਰੋਂ ਗੇਟ ਖੋਲ ਦਿਓ ਭਾਈ, ਗੇਟ ਖੋਲ ਦਿਓ, ਜਾਣ ਦਿਓ ਇਹਨਾਂ ਨੂੰ, ਮੁਲਾਜ਼ਮ ਜਾਣ ਦਿਓ। ਉਹ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਗੱਲ ਕਰਕੇ ਫਿਰ ਤੁਹਾਨੂੰ ਛੁੱਟੀ ਦੇਣੀ ਹੈ।
ਠੀਕ ਹੈ ਜੀ।
ਠੀਕ ਹੈ।